ਤਾਂ Amritsar ਦਾ ਸਭ ਤੋਂ ਪਹਿਲਾਂ ਰੁਖ ਕਰ ਲੈਂਦੇ ਹਾਂ। ਪਰਮ, ਕਿਹੋ ਜਿਹੀਆਂ ਰੌਣਕਾਂ ਜੋ ਖਾਲਸਾ ਸਾਜਨਾ ਦਿਹਾੜੇ ਨੂੰ ਲੈ ਕੇ ਵੇਖਣ ਨੂੰ ਮਿਲ ਰਹੀਆਂ ਨੇ, ਕਿੰਨੀ ਕੁ ਜੋ ਆਮਦ ਗੁਰੂ ਘਰ ਦੇ ਵਿੱਚ ਸੰਗਤ ਦੀ ਵੇਖਣ ਨੂੰ ਮਿਲੇ, ਕਿਸ ਤਰੀਕੇ ਦੀ ਸਾਜੋ ਸਜਾਵਟ ਅੱਜ ਗੁਰੂ ਘਰ ਦੇ ਵਿੱਚ ਕੀਤੀ ਹੋਈ ਹੈ?
ਦੇਖੋ, ਜੇਕਰ ਅੱਜ ਵਿਸਾਖੀ ਦਾ ਤਿਉਹਾਰ ਹੈ ਤਾਂ ਇਸ ਦੇ ਨਾਲ ਹੀ ਅੱਜ ਵੱਡਾ ਦਿਨ ਅਸੀਂ ਕਹਿ ਲਈਏ, ਸਿੱਖਾਂ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ Khalsa ਸਾਜਨਾ ਦਿਵਸ ਹੈ। ਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਸੀਂ ਮੌਜੂਦ ਹਾਂ, ਜਿਸ ਨੂੰ ਲੈ ਕੇ ਅੱਜ ਦੀ ਜਿਹੜੀ ਸੰਗਤ ਦੀ ਆਮਦ ਹੈ ਬਹੁਤ ਵੱਡੇ ਪੱਧਰ ਤੇ Amritsar ਦੇ ਵਿੱਚ ਵੇਖੀ ਜਾ ਸਕਦੀ। ਇੱਕ ਵਾਰ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾ ਦਈਏ, ਨਾਲ ਦੀ ਨਾਲ ਅਸੀਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਹ ਜਿਹੜਾ ਵਿਸਾਖੀ ਦਾ ਇਹ ਪਵਿੱਤਰ ਤਿਉਹਾਰ ਹੈ, ਇਸੇ ਦੇ ਨਾਲ ਜੇਕਰ ਅਸੀਂ ਦੇਖੀਏ ਤਾਂ Khalsa ਸਾਜਨਾ ਦਿਵਸ ਜਿਹੜਾ ਹੈ ਉਹ ਵੀ ਮਨਾਇਆ ਜਾ ਰਿਹਾ, ਕਿਉਂਕਿ ਖਾਲਸੇ ਦਾ ਸਾਜਨਾ ਹੋਇਆ ਸੀਗਾ। ਇਸ ਮੌਕੇ ਦੇ ਉੱਤੇ ਖਾਲਸੇ ਨੂੰ ਸਾਜਿਆ ਗਿਆ ਸੀਗਾ, ਯਾਨੀ ਕਿ ਸਿੱਖ ਕੌਮ ਦਾ ਨੀਂਹ ਪੱਥਰ ਜਿਹੜਾ ਉਹ ਅੱਜ ਦੇ ਦਿਨ ਰੱਖਿਆ ਗਿਆ ਸੀਗਾ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਤਸਵੀਰਾਂ ਨੇ, ਜਿੱਥੇ ਕਿ ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ, ਦੂਰੋਂ ਦਰੇੜਿਓਂ ਸੰਗਤਾਂ ਪਹੁੰਚ ਰਹੀਆਂ ਨੇ। ਦੂਜੇ ਪਾਸੇ ਤੁਸੀਂ ਦੇਖੋ ਕਿ ਆਮਦ ਜਿਹੜੀ ਹੈ ਸੰਗਤਾਂ ਦੀ ਵੱਡੇ ਪੱਧਰ ਤੇ ਹੈ। ਸੋ ਜੇਕਰ ਅਸੀਂ ਦੇਖੀਏ ਤਾਂ ਬੱਚੇ, ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚ ਰਹੇ ਨੇ, ਬਜ਼ੁਰਗ ਇੱਥੇ ਪਹੁੰਚ ਰਹੇ ਨੇ। ਇਸੇ ਦੇ ਨਾਲ ਦੇਖੋ ਤੁਸੀਂ ਕਿ ਇਹ ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। Amritsar ਤੋਂ ਤਸਵੀਰਾਂ ਨੇ, ਜਿੱਥੇ ਸੰਗਤਾਂ ਜਿਹੜੀਆਂ ਨੇ ਉਹ ਹੁੰਮ ਹੁਮਾ ਕੇ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਹਨ। ਸੋ ਸੇਵਾ ਭਾਵਨਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਇਹ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਵੱਡਾ ਦਿਨ ਹੈ ਅੱਜ, Khalsa ਸਾਜਨਾ ਦਿਵਸ ਹੈ, ਵਿਸਾਖੀ ਦਾ ਤਿਉਹਾਰ ਹੈ। ਸੋ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਦੇਖੋ ਤੁਸੀਂ ਜਿੱਧਰ ਦੇਖੋਗੇ ਤੁਹਾਨੂੰ ਸੰਗਤਾਂ ਹੀ ਨਜ਼ਰ ਆਉਣਗੀਆਂ, ਸੰਗਤਾਂ ਦੂਰੋਂ ਦਰੇੜਿਓਂ ਪਹੁੰਚ ਰਹੀਆਂ ਹਨ। ਸੋ ਤੁਸੀਂ ਦੇਖੋ ਕਿ ਜਿਹੜੇ ਬੱਚੇ ਨੇ, ਇਸੇ ਦੇ ਨਾਲ ਜੇਕਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ, ਦੇਖੋ ਬਹੁਤ ਵੱਡੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਣੇ ਹੁੰਦੇ ਨੇ। ਤੁਸੀਂ ਦੇਖੋ ਕਿ ਸੇਵਾਦਾਰ ਜਿਹੜੇ ਹੈ ਕਿਵੇਂ ਆਪਣੀ ਡਿਊਟੀ ਨਿਭਾ ਰਹੇ ਨੇ, ਇਕੱਲੇ ਇਕੱਲੇ ਵਿਅਕਤੀ ਨੂੰ ਚੈੱਕ ਕੀਤਾ ਜਾ ਰਿਹਾ ਹੈ, ਉਹਨਾਂ ਦੀਆਂ ਜੇਬਾਂ ਚੈੱਕ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕਈ ਵਾਰ ਨਸ਼ੀਲਾ ਪਦਾਰਥ ਕੋਈ ਨਾ ਕੋਈ ਜਿਹੜਾ ਜਿਨ੍ਹਾਂ ਨੂੰ ਇੱਥੋਂ ਦੀ ਰਹਿਤ ਮਰਿਆਦਾ ਦਾ ਨਹੀਂ ਪਤਾ, ਉਹ ਕੁਛ ਨਾ ਕੁਛ ਅੰਦਰ ਲੈ ਜਾਂਦੇ ਨੇ। ਸੋ ਉਹਨਾਂ ਦੇ ਬੈਗਸ ਚੈੱਕ ਕੀਤੇ ਜਾ ਰਹੇ ਨੇ। ਤੁਸੀਂ ਦੇਖੋ ਇਕੱਲੇ ਇਕੱਲੇ ਵਿਅਕਤੀ ਨੂੰ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਵੀ ਬਹੁਤ ਵੱਡਾ ਇੱਕ ਅਸੀਂ ਕਹਿ ਲਈਏ ਕਿ ਕਿਉਂਕਿ ਜਦੋਂ ਕੋਈ ਦਿਹਾੜਾ ਹੁੰਦਾ ਹੈ ਤਾਂ ਉਦੋਂ ਸੰਗਤਾਂ ਦੀ ਆਮਦ ਜਿਹੜੀ ਆ ਵੱਧ ਜਾਂਦੀ ਹੈ। ਇੱਕ ਵਾਰ ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਅੱਜ ਜਿਹੜੀ ਆਸਥਾ ਦੀ ਡੁਬਕੀ ਹੈ ਉਹ ਜ਼ਰੂਰ ਲਗਾਈ ਜਾ ਰਹੀ ਹੈ। ਇਸੇ ਦੇ ਨਾਲ ਤੁਸੀਂ ਦੇਖੋ ਕਿ ਸੰਗਤਾਂ ਜਿਹੜੀਆਂ ਨੇ ਉਹ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ। ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ ਕਿ ਆਖਰਕਾਰ ਸੰਗਤਾਂ ਜਿਹੜੀਆਂ ਨੇ ਉਹ ਕੀ ਕਹਿੰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇਹ ਹੀ ਆ, ਸਾਰੀ ਸੰਗਤ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਅੱਜ Khalsa ਸਾਜਨਾ ਦਿਵਸ ਹੈ, ਤੁਹਾਨੂੰ ਲੱਗਦਾ ਕਿ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਣਾ ਚਾਹੀਦਾ ਜੀ?
ਦੱਸਣਾ ਚਾਹੀਦਾ।
ਹਾਂਜੀ, ਕਿਉਂਕਿ
ਉਹਦੇ ਰਹੇ ਆ, ਪਰ
ਤਸਵੀਰਾਂ ਸਾਡੇ ਨਾਲ ਮੌਜੂਦ ਨੇ। ਸੋ ਅੱਜ Khalsa Sajna Diwas ਹੈ, ਬਾਤ ਅਸੀਂ ਕਰਾਂਗੇ। ਦੇਖੋ, ਜੇਕਰ ਅਸੀਂ ਅੱਜ ਦੇ ਦਿਨ ਦੇ ਇਸ ਪਵਿੱਤਰ ਦਿਨ ਦੀ ਗੱਲ ਕਰੀਏ ਤਾਂ ਕੋਈ ਵੀ ਜਿਹੜਾ ਅਸਥਾਨ ਹੈ, ਚਾਹੇ ਉਹ ਅਨੰਦਪੁਰ ਸਾਹਿਬ ਹੈ, ਚਾਹੇ ਉਹ ਸਾਬੋ ਦੀ ਤਲਵੰਡੀ ਦਮਦਮਾ ਸਾਹਿਬ ਹੈ, ਇਹਨਾਂ ਤਖਤਾਂ ਦੇ ਉੱਤੇ, ਵੱਖ-ਵੱਖ ਤਖਤਾਂ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਉੱਤੇ ਇਹ ਵੱਖੋ ਵੱਖ ਪ੍ਰੋਗਰਾਮ ਜਿਹੜੇ ਨੇ ਉਲੀਕੇ ਜਾਂਦੇ ਨੇ। ਜਿਵੇਂ ਤੁਸੀਂ ਦੇਖਿਆ ਹੋਣਾ ਕਿ ਜੇਕਰ ਹੋਲਾ ਮਹੱਲਾ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ ਬਹੁਤ ਵੱਡੇ ਪੱਧਰ ਤੇ। ਜਿਹੜੀ ਵਿਸਾਖੀ ਹੈ ਉਹ ਦਮਦਮਾ ਸਾਹਿਬ ਮਨਾਈ ਜਾਂਦੀ ਹੈ, ਸਾਬੋ ਦੀ ਤਲਵੰਡੀ। ਹਰ ਇੱਕ ਤੁਸੀਂ ਆਪ ਸਾਡੇ ਬਜ਼ੁਰਗਾਂ ਨੂੰ ਜ਼ਰੂਰ ਸੁਣਿਆ ਹੋਵੇਗਾ ਕਿ ਅਸੀਂ ਵਿਸਾਖੀ ਤੇ ਇਸ਼ਨਾਨ ਕਰਕੇ ਆਉਣਾ ਹੈ। ਸੋ ਇਹ ਇੱਕ ਭਾਵਨਾ ਹੁੰਦੀ ਹੈ, ਹਰ ਕੋਈ ਜਿਹੜਾ ਉੱਥੋਂ ਤੱਕ ਪਹੁੰਚ ਕਰ ਸਕਦਾ ਹੈ ਠੀਕ ਹੈ, ਨਹੀਂ ਕਰ ਸਕਦਾ ਤਾਂ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇੱਥੇ ਆ ਕੇ ਗੁਰੂ ਦੇ ਚਰਨਾਂ 'ਚ ਨਤਮਸਤਕ ਹੁੰਦੇ ਨੇ। ਸੋ ਇਹ ਇੱਕ ਵਾਰ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾ ਦਈਏ, ਕਿਉਂਕਿ ਸੰਗਤਾਂ ਦੀ ਆਮਦ ਜਿਹੜੀ ਹੈ ਹੌਲੀ ਹੌਲੀ ਵੱਧਦੀ ਦਿਖਾਈ ਦੇ ਰਹੀ ਹੈ। ਹੌਲੀ ਹੌਲੀ ਸੰਗਤ ਜਿਹੜੀ ਹੈ ਉਸ ਦੇ ਵਿੱਚ ਕਾਫੀ ਵਾਧਾ ਹੁੰਦਾ ਜਾ ਰਿਹਾ ਹੈ। ਜਿੱਥੇ ਤੁਸੀਂ ਦੇਖਿਆ ਹੋਣਾ ਕਿ ਜਿੱਥੇ ਸੰਗਤਾਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਤੋਂ ਪਹੁੰਚੀਆਂ ਨੇ, ਉੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਵੀ ਜਿਹੜੀ ਹੈ ਉਹ ਪਹੁੰਚ ਰਹੀ ਹੈ। ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ, ਅੰਮ੍ਰਿਤਸਰ ਤੋਂ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਜਿਹੜੀਆਂ ਸ਼ਖਸੀਅਤਾਂ ਨੇ ਉਹ ਵੱਡੇ ਪੱਧਰ ਦੇ ਉੱਤੇ ਪਹੁੰਚ ਰਹੀਆਂ ਨੇ। ਤੁਸੀਂ ਦੇਖੋ ਬੱਚੇ ਇੱਥੇ ਪਹੁੰਚ ਰਹੇ ਹਨ, ਕਿਉਂਕਿ Khalsa Sajna Diwas ਦੀ ਜੇਕਰ ਅਸੀਂ ਗੱਲ ਕਰੀਏ ਤਾਂ ਖਾਲਸੇ ਦਾ ਅੱਜ ਸਾਜਨਾ ਦਿਵਸ ਹੈ। ਸੋ ਇਹ ਤਸਵੀਰ ਜਿੱਥੇ ਭਾਈ ਮਨਜੀਤ ਸਿੰਘ ਵੀ ਇੱਥੇ ਪਹੁੰਚੇ ਹੋਏ ਨੇ, SGPC member ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਥੋੜ੍ਹਾ ਜਿਹਾ ਇਤਿਹਾਸ ਜ਼ਰੂਰ ਜਾਣਾਂਗੇ ਕਿ ਆਖਰਕਾਰ ਇਤਿਹਾਸ ਕੀ ਹੈ, ਕਿਉਂਕਿ ਇਹਨਾਂ ਤੋਂ ਵੱਧ ਜਾਂ ਬਾਖੂਬੀ ਕੋਈ ਨਹੀਂ ਦੱਸ ਸਕਦਾ। ਭਾਈ ਮਨਜੀਤ ਸਿੰਘ ਜੀ ਇੱਥੇ ਅੱਜ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਅੱਜ Khalsa Sajna Diwas ਹੈ, ਕਿਵੇਂ ਦੇਖ ਰਹੇ ਹੋ? ਥੋੜ੍ਹਾ ਇਤਿਹਾਸ ਬਾਰੇ ਜ਼ਰੂਰ ਦੱਸੋ ਜੀ।
ਮੈਂ ਸਾਰੇ ਸੰਸਾਰ ਦੇ ਸਿੱਖਾਂ ਨੂੰ, ਜਿੱਥੇ ਵੀ ਕੋਈ ਸਿੱਖ ਬੈਠਾ, ਉਹਨਾਂ ਨੂੰ ਖਾਲਸਾ ਪ੍ਰਗਟ ਦਿਨ ਦੀ ਜਿਹੜੀ ਹੈ ਉਹ ਵਧਾਈ ਦੇਣਾ। ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਦੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਨ੍ਹਾਂ ਨੂੰ ਨੀਵੇਂ ਸਮਝਿਆ ਜਾਂਦਾ ਹੈ, ਜਿਨ੍ਹਾਂ ਨੂੰ ਦਰਕਾਰਿਆ ਜਾਂਦਾ ਸੀ, ਵੱਖ-ਵੱਖ ਜਿਨ੍ਹਾਂ ਨੂੰ ਜਾਤਾਂ 'ਚ ਵੰਡਿਆ ਸੀ, ਉਹਨਾਂ ਪੰਜਾਂ ਨੂੰ ਇਕੱਠੇ ਕਰਕੇ ਕਿਹਾ ਸੀ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਉਹਨਾਂ ਨੂੰ ਇੱਕ ਵੱਖਰੀ ਦਸਤਾਰ, ਤਾਜ ਦਿੱਤਾ ਸੀ, ਗਾਤਰਾ ਦਿੱਤਾ ਸੀ, ਕੜਾ ਦਿੱਤਾ ਸੀ, ਕਿਰਪਾਨ ਦਿੱਤੀ ਸੀ, ਕਛਹਿਰਾ ਦਿੱਤਾ ਸੀ ਔਰ ਵੱਖਰੀ ਪਛਾਣ ਸਾਨੂੰ ਦਿੱਤੀ ਸੀ। ਮੈਂ ਬੇਨਤੀ ਕਰਨੀ ਚਾਹੁੰਦਾ ਨੌਜਵਾਨ ਵਰਗ ਨੂੰ ਤੇ ਖਾਸ ਕਰਕੇ ਸਾਰੇ ਲੋਕਾਂ ਨੂੰ ਜਿਹੜੇ ਇਹ ਸਿੱਖ ਕੌਮ ਨਾਲ ਸੰਬੰਧ ਰੱਖਦੇ ਆ, ਉਹ ਅਨੰਦਪੁਰ ਸਾਹਿਬ ਦੇ ਵਾਸੀ ਬਣਨ, ਗੁਰੂ ਵਾਲੇ ਬਣਨ, ਬਾਣੀ ਤੇ ਬਾਣੇ ਨਾਲ ਉਹ ਜੁੜ ਕੇ ਤੇ ਰਹਿਣ, ਔਰ ਉਹਨਾਂ ਨੂੰ ਮੈਂ ਸਾਰਿਆਂ ਨੂੰ ਇਹ ਬੇਨਤੀ ਵਿਸ਼ੇਸ਼ ਤੌਰ ਤੇ ਕਰਦਾ।
ਜੀ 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 ਭਾਈ ਮਨਜੀਤ ਜੀ, ਦੇਖਿਆ ਗਿਆ ਕਿ ਬੱਚੇ ਥੋੜ੍ਹੇ ਜਿਹੇ ਮੁਨਕਰ ਹੋ ਰਹੇ, ਬੱਚੇ ਇਤਿਹਾਸ ਵੱਲ ਨੂੰ ਮੁੜ ਨਹੀਂ ਰਹੇ, ਕੋਈ ਉਹਨਾਂ ਨੂੰ ਦੱਸਣ ਵਾਲਾ ਨਹੀਂ ਹੈ। ਤੁਹਾਨੂੰ ਲੱਗਦਾ ਕਿ ਮਾਂ ਪਿਓ ਦਾ ਵੀ ਫਰਜ਼ ਹੋਣਾ ਚਾਹੀਦਾ ਵੀ ਥੋੜ੍ਹਾ ਜਿਹਾ ਕੋਈ ਦਿਨ ਦਿਹਾੜ ਆਉਂਦਾ ਹੈ, ਗੁਰੂ ਘਰ ਲੈ ਕੇ ਜਾਈਏ ਬੱਚਿਆਂ ਨੂੰ, ਉਹਨਾਂ ਨੂੰ ਇਤਿਹਾਸ ਬਾਰੇ ਦੱਸੀਏ ਕਿ ਬੱਚਿਆਂ ਨੂੰ ਛੁੱਟੀ ਕਾਹਦੀ ਹੈ? ਕਈ ਵਾਰ ਛੁੱਟੀ ਹੁੰਦੀ ਹੈ ਤਾਂ ਬੱਚੇ ਕਹਿੰਦੇ ਸਾਨੂੰ ਛੁੱਟੀ, ਉਹਨਾਂ ਨੂੰ ਪਤਾ ਹੀ ਨਹੀਂ ਕਿ ਛੁੱਟੀ ਕਾਹਦੀ ਹੈ। ਤੁਹਾਨੂੰ ਲੱਗਦਾ ਕਿ ਮਾਂ ਪਿਓ ਨੂੰ ਵੀ ਥੋੜ੍ਹਾ ਜਿਹਾ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਨਾ ਚਾਹੀਦਾ ਜੀ?
ਬਿਲਕੁਲ, ਪਹਿਲੀ ਜਿਹੜੀ ਸਿੱਖਿਆ ਹੈ ਉਹ ਆਪਣੇ ਬੱਚਿਆਂ ਨੂੰ ਮਾਂ ਨੇ ਦੇਣੀ ਹੈ। ਬੱਚੇ ਦਾ ਜਿਹੜਾ ਮਨ ਹੁੰਦਾ ਹੈ ਉਹ ਬਿਲਕੁਲ ਇੱਕ ਕੋਰੀ ਸਲੇਟ ਦੀ ਤਰ੍ਹਾਂ ਹੁੰਦਾ ਹੈ, ਤੇ ਜੇ ਜਿਹੜਾ ਆਪਾਂ ਉਹਦੇ ਉੱਤੇ ਪੂਰਨਾ ਪਾ ਦਾਂਗੇ, ਜਿਹੜਾ ਅੱਖਰ ਲਿਖ ਦਿਆਂਗੇ, ਜੇ ਪਹਿਲਾਂ ਸਵੇਰੇ ਉੱਠ ਕੇ ਆਪਾਂ ਉਹਨਾਂ ਨੂੰ ਆਖਾਂਗੇ ਵੀ ਤੁਸੀਂ ਫਤਿਹ ਬੁਲਾਉਣੀ ਆ, ਜਿਸ ਤਰ੍ਹਾਂ ਮੇਰੀਆਂ ਦੋ ਪੋਤਰੀਆਂ ਸਵੇਰੇ ਉੱਠ ਕੇ ਜਦੋਂ ਉਹ ਫਤਿਹ ਬੁਲਾਉਂਦੀਆਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜੇ ਆਪਾਂ ਉਹਨਾਂ ਨੂੰ ਫਤਿਹ ਬੁਲਾਉਣੀ ਦੱਸਾਂਗੇ, ਜੇ ਉਹਨਾਂ ਨੂੰ ਆਪਾਂ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ, ਜੇ ਉਹਨਾਂ ਨੂੰ ਜੈਕਾਰਾ ਬੁਲਾਉਣਾ ਦੱਸਾਂਗੇ, ਤੇ ਸਾਡੇ ਬੱਚੇ ਜਿਹੜੇ ਉਸ ਪਾਸੇ ਨੂੰ ਤੁਰਨਗੇ। ਘਰ ਵਿੱਚ ਉੱਠ ਕੇ ਸਵੇਰੇ, ਅੱਜ ਕੱਲ੍ਹ ਤਾਂ ਜਾ ਹੀ ਰਿਹਾ ਸਾਰਾ ਆਪਣਾ ਦਰਬਾਰ ਸਾਹਿਬ ਦਾ ਕੀਰਤਨ ਲਾਈਵ ਜਾ ਰਿਹਾ।
ਲਾਈਵ ਜਾ ਰਿਹਾ।
ਪਹਿਲਾਂ ਉੱਠ ਕੇ ਆਪਾਂ ਕੀਰਤਨ ਦੇ ਉਹ ਲਾਈਵ ਦੇ ਉੱਤੇ ਬਟਨ ਨੱਪੀਏ, ਦਰਬਾਰ ਸਾਹਿਬ ਦੇ ਦਰਸ਼ਨ ਹੋਣਗੇ, ਫਿਰ ਜਪਜੀ ਸਾਹਿਬ ਦਾ ਪਾਠ, ਪੰਜ ਬਾਣੀਆਂ, ਨਿਤਨੇਮ। ਜਿੰਨਾ ਚਿਰ ਸਾਡੇ ਘਰਾਂ ਵਿੱਚ ਸਵੇਰੇ ਜਪਜੀ ਸਾਹਿਬ ਨਾ ਨਾ ਗੂੰਜੂਗਾ, ਓਨਾ ਚਿਰ ਸਿੱਖੀ ਤੇ ਇਹ ਜਿਹੜੀ ਬੱਚਿਆਂ ਨੂੰ ਮੁੜ ਕੇ ਉਸ ਮੁੱਖ ਧਾਰਾ ਚ ਲਿਆਉਣਾ ਜਿਹੜਾ।
ਥੋੜ੍ਹੇ ਵਿਸਾਖੀ ਦਾ ਵੀ ਥੋੜ੍ਹਾ ਜਿਹਾ ਇਤਿਹਾਸ ਜ਼ਰੂਰ ਦੱਸ ਦਿਓ। ਵਾਢੀਆਂ ਦਾ ਸੀਜ਼ਨ ਹੁੰਦਾ ਹੈ, ਹਰ ਕੋਈ ਕਿਸਾਨ, ਕੋਈ ਵੀ ਕਿਰਤ ਕਰਨ ਵਾਲਾ ਕਿਸਾਨ ਜਿਹੜਾ ਹੁੰਦਾ ਹੈ, ਉਹ ਵਿਸਾਖੀ ਦੀ ਉਡੀਕ ਕਰਦਾ ਹੈ ਤਾਂ ਕਿ ਉਹ ਗੁਰੂ ਘਰ ਨਤਮਸਤਕ ਹੋਏ, ਫਿਰ ਉਹ ਵਾਢੀ ਇੱਥੋਂ ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ ਫਿਰ ਵਿਸਾਖੀ ਤੋਂ ਬਾਅਦ ਵਾਢੀਆਂ ਜਿਹੜੀਆਂ ਨੇ ਉਹ ਸ਼ੁਰੂ ਕਰਦੇ ਨੇ।
ਵੇਖੋ, ਵਿਸਾਖੀ ਦਾ ਜਿੱਥੇ ਇਤਿਹਾਸਕ ਮਹੱਤਤਾ, ਉੱਥੇ ਕਿਸਾਨੀ ਨਾਲ ਵੀ ਜੁੜਿਆ। ਸੋਨੇ ਵਰਗੀ ਕਣਕ ਜਿਹੜੀ ਪੁੱਤਾਂ ਵਾਂਗੂ ਪਾਲੀ ਹੁੰਦੀ ਆ, ਉਹਨੂੰ ਵੇਖਦੇ ਵੇਖਦੇ ਤਕਰੀਬਨ 6 ਮਹੀਨੇ ਲੰਘ ਜਾਂਦੇ ਕਿਸਾਨ ਨੂੰ, ਔਰ ਬੜੀਆਂ ਹਨੇਰੀਆਂ ਝੱਖੜ ਆਉਂਦੇ, ਅਰਦਾਸਾਂ ਕਰਦੇ ਆ, ਫਿਰ ਅਰਦਾਸ ਕਰਕੇ ਇੱਥੇ ਮੱਥਾ ਟੇਕ ਕੇ ਗੁਰਦੁਆਰਿਆਂ ਸਾਹਿਬਾਨਾਂ ਵਿੱਚ ਤੇ ਜਾ ਕੇ ਵਾਢੀ ਦਾ ਕਾਰਜ ਸ਼ੁਰੂ ਕਰਦੇ ਆ, ਤਾਂ ਕਿ ਉਹਨਾਂ ਦੇ ਘਰ ਵੀ ਜਿਹੜੇ ਆ, ਜਿੱਥੇ ਇੱਥੇ ਇਹਨਾਂ ਨੂੰ ਰੂਹਾਨੀ ਸ਼ਕਤੀ ਮਿਲਦੀ ਹੈ, ਉੱਥੇ ਨਾਲ ਦੀ ਨਾਲ ਸਰੀਰ ਨੂੰ ਸ਼ਕਤੀ ਦੇਣ ਵਾਸਤੇ ਸਾਨੂੰ ਜਿਹੜੀ ਆ ਕਣਕ, ਸਾਡਾ ਭੋਜਨ ਆ ਜਿਹੜਾ, ਉਹ ਵੀ ਸਾਨੂੰ ਬਹੁਤ ਜ਼ਰੂਰੀ ਆ। ਔਰ ਕਿਸਾਨ ਜਿਹੜੇ ਆ ਉਹ ਆਪਣੇ ਵਾਢੀ ਕਰਕੇ ਤੇ ਆਪਣੇ ਘਰਾਂ ਨੂੰ ਮਾਲੋ ਮਾਲ ਕਰਕੇ ਜਿੱਥੇ ਪੈਸੇ ਵੀ ਚੰਗੇ ਵੱਟਦੇ ਆ, ਉੱਥੇ ਨਾਲ ਦੀ ਨਾਲ ਇੱਕ ਅੰਨਦਾਤਾ ਦੇ ਤੌਰ ਤੇ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਸਾਰਿਆਂ ਨੂੰ ਉਹ ਅੰਨ ਵੀ ਦਿੰਦੇ ਆ, ਜਿਹਦੇ ਨਾਲ
ਅੰਨ ਵੀ ਦਿੰਦੇ ਆ। ਇਹ ਤਾਂ ਕਰਕੇ ਦੋਨੋਂ ਚੀਜ਼ਾਂ ਨਾਲ ਜੁੜੀਆਂ ਹੋਈਆਂ ਨੇ, Khalsa Sajna Diwas ਅਤੇ ਵਿਸਾਖੀ ਦਾ ਤਿਉਹਾਰ
ਬਿਲਕੁਲ ਨਾਲ ਜੁੜੀਆਂ ਨੇ ਔਰ ਇੱਕ ਦੂਜੇ ਨਾਲ ਸੰਬੰਧ ਰੱਖਦੀਆਂ ਨੇ।
ਜੀ ਜੀ,
ਲੋਕੀ ਆਂਹਦੇ ਜਦੋਂ ਵਿਸਾਖੀ ਆਈ, ਵਿਸਾਖੀ ਵੇਖ ਕੇ ਕਣਕਾਂ ਵੱਢਣ ਦੀ ਜਿਹੜੀ ਆ ਸ਼ੁਰੂਆਤ ਕਰਾਂਗੇ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਭਾਈ ਮਨਜੀਤ ਸਿੰਘ, SGPC member. ਤੁਸੀਂ ਦੇਖੋ ਸੰਗਤਾਂ ਦੀ ਆਮਦ ਜਿਹੜੀ ਹੈ ਹੌਲੀ ਹੌਲੀ ਕਰਕੇ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਵੱਡੇ ਪੱਧਰ ਦੇ ਉੱਤੇ ਸੰਗਤਾਂ 'ਚ ਪਹੁੰਚ ਕੇ ਵਿਸਾਖੀ ਦੇ ਤਿਉਹਾਰ ਜਾਂ Khalsa Sajna Diwas ਦੇ ਉੱਤੇ ਅੱਜ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹ ਲਵਾਈ ਜਾ ਰਹੀ ਹੈ।
ਜੀ।
ਤੇ ਜ਼ੀ ਮੀਡੀਆ ਵੱਲੋਂ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਸੰਗਤ ਬੈਠੀ ਹੋਈ ਹੈ Khalsa Sajna Diwas ਤੇ ਅਸੀਂ ਵੀ ਉਹਨਾਂ ਨੂੰ ਲੱਖ ਲੱਖ ਜਿਹੜੀ ਹੈ ਉਹ ਵਧਾਈ ਦਿੰਦੇ ਹਾਂ ਜੀ।